ਮੇਜਰ ਪ੍ਰੋਬਲਮ ਤੇ ਹੈ ਕਿ ਅਸੀਂ 17 ਤੋਂ ਇੱਥੇ ਹੈਗੇ ਆਏ ਹੋਏ 18 ਤੋਂ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਮੰਦਰ ਲਈ ਅਪਲੀਕੇਸ਼ਨ ਦਿੱਤੀ ਹੋਈ ਹੈ। ਉਹਨਾਂ ਲਈ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਨੇ ਪੈਸੇ ਵੀ ਸਭ ਜਮ੍ਹਾਂ ਕਰਾਏ 10% ਉਹਦੇ باوجود ਦੀ ਕੋਈ ਸੁਣਾਈ ਨਹੀਂ ਹੈਗੀ। ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗਰਦਾਸਪੁਰ ਦੇ ਵਿੱਚ ਬਟਾਲਾ ਰੋਡ ਤੇ ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ। ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰਦਵਾਰੀ ਪੂਰੀ ਹੈ। ਇਨੂੰ ਕੱਟੀ ਨੂੰ ਘੱਟੋ ਘੱਟ 12 ਸਾਲ ਹੋ ਗਏ ਨਾ ਇਹਦੀ ਚਾਰਦਵਾਰੀ ਨਾ ਇਹਦਾ ਪੂਰਾ ਸੀਵਰੇਜ ਚੱਲਣ ਡਿਆ ਨਾ ਲੋਕਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਪਹੁੰਚਣ ਡਿਆ ਐਸ ਵੇਲੇ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮੈਨੂੰ ਕਿਸੇ ਪੱਖੋਂ ਵੇਖੋ ਪਾਰਕੇ ਲੱਭਣ ਹੀ ਨਹੀਂ ਲਈ ਇਹ ਆਉ ਲੱਗਣ ਡਿਆ ਜਿ ਤਰ੍ਹਾਂ ਕੋਈ ਟੋਵਾ ਪੱਟਿਆ ਇਹਨਾਂ ਨੇ ਉਹਦੇ ਵਿੱਚ ਅਸੀਂ ਖਲੋਤੇ ਆ ਆਏ ਸੀ ਅਸੀਂ ਪਿੰਡਾਂ ਤੋਂ ਕਈ ਵੱਡਾ ਕਲੋਨੀ ਚੱਲੇ ਆ ਉੱਥੇ ਵਧੀਆ ਸ਼ਹਿਰ ਆ ਵਧੀਆ ਸਹੂਲਤਾਂ ਹੁਣੀਆਂ ਪਰ ਇੱਥੇ ਆ ਕੇ ਪਤਾ ਲੱਗਿਆ ਕਿ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਵੱਤਰ ਬੱਤਰ ਬੱਤਰ ਹੋ ਗਏ ਆ। ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ 10 ਦਿਨ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ। ਕਿੰਦੀ ਮਾੜੀ ਗੱਲ ਆ। ਮਸਿਆਮ ਦੇ ਪੰਡਾਰ ਗਿਣਾ ਦਿੱਤੇ 13 ਸਾਲ ਤੋਂ ਬਣੀ ਪੁੱਡਾ ਕਲੋਨੀ ਚ ਰਹਿਣ ਵਾਲਿਆਂ ਨੇ 10 ਦਿਨਾਂ ਤੋਂ ਨਹੀਂ ਆ ਰਹੀ ਬਿਜਲੀ ਲੋਕ ਕਹਿੰਦੇ ਕਿ ਸਾਨਾਂ ਤੇ ਸਮਾਜ ਸੇਵੀਆਂ ਦੇ ਨਾਲ ਹੁਣ ਉਤਰਾਂਗੇ ਸੜਕਾਂ ਤੇ ਗੁਰਦਾਸਪੁਰ ਦੇ ਬਬਰੀ ਬਾਈਪਾਸ ਨੇੜੇ मेरਿਟੋਰੀਅਸ ਸਕੂਲ ਦੇ ਨਾਲ ਬਣੀ ਅਰਬਨ ਸਟੇਟ ਪੁੱਡਾ ਕਲੋਨੀ ਚ ਪੰਜਾਹ ਦੇ ਕਰੀਬ ਕਰਾਂਚ ਪਿਛਲੇ 10 ਦਿਨਾਂ ਤੋਂ ਬਿਜਲੀ ਨਹੀਂ ਆ ਰਹੀ ਜਦੋਂ ਕਲੋਨੀ ਦੇ ਲੋਕਾਂ ਨੇ ਮੀਡੀਆ ਨੂੰ ਬੁਲਾਇਆ ਤਾਂ ਗਲਬਤ ਕਰਕੇ ਪਤਾ ਲੱਗਿਆ ਕਿ ਕਲੋਨੀ ਵਿੱਚ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਕਲੋਨੀ ਦਾ ਮੇਨ ਗੇਟ ਹਜੇ ਤੱਕ ਬਣਾਇਆ ਨਹੀਂ ਗਿਆ ਨਾ ਹੀ ਚਾਰ ਦਿਵਾਰੀ ਹੈ ਅਤੇ ਨਾ ਹੀ ਸੁਰੱਖਿਆ ਦਾ ਕੋਈ ਇੰਤਜ਼ਾਮ ਹੈ ਸੜਕਾਂ 2016 ਤੋਂ ਬਾਅਦ ਬਣੀਆਂ ਨੇ ਵਾਟਰ ਸਪਲਾਈ ਦੀਆਂ ਪਾਈਪਾਂ ਪੈ ਗਈਆਂ ਨੇ ਪਰ ਪਾਣੀ ਨਹੀਂ ਪਹੁੰਚਾ ਕਲੋਨੀ 'ਚ 66 ਕੇਵੀ ਪਾਵਰ ਸਟੇਸ਼ਨ ਹੈ ਪਰ ਲੋਕਾਂ ਦੀ ਸ਼ਿਕਾਇਤ ਸੁਣਨ ਲਈ ਕੋਈ ਅਧਿਕਾਰੀ ਇੱਥੇ ਨਹੀਂ ਹੁੰਦਾ ਬਾਰ-ਬਾਰ ਸ਼ਿਕਾਇਤ ਕਰਨ ਤੇ ਪਾਵਰਕਾਮ ਦੇ ਅਧਿਕਾਰੀ ਆਏ ਜਮੀਨ ਪੁੱਟ ਗਏ ਪਰ ਫਾਲਟ ਨਹੀਂ ਲੱਭਿਆ ਤੇ ਹੁਣ ਕਲੋਨੀ ਵਾਸੀਆਂ ਨੇ ਮੀਟਿੰਗ ਕਰਕੇ ਸਮਾਜ ਸੇਵੀਆਂ ਤੇ ਕਿਸਾਨਾਂ ਦੇ ਸਹਿਯੋਗ ਨਾਲ ਆਪਣ ਸਮਸਿਆਵਾਂ ਨੂੰ ਲੈ ਕੇ ਸੜਕਾਂ ਤੇ ਉਤਰਨ ਦੀ ਚੇਤਾਵਨੀ ਦਿੱਤੀ ਹੈ ਮੇਰਾ ਨਾਮ ਹੈਗਾ ਔਰ ਕਲੋਨੀ ਦੀਆਂ ਜੋ ਪ੍ਰੋਬਲਮਸ ਹੈਗੀਆਂ ਪੁੱਡਾ ਕਲੋਨੀ ਦੀਆਂ ਉਹਦੇ ਉਲ ਮੈਂ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਆਗੂ ਕਰਾਉਣਾ ਚਾਹੁੰਦਾ ਕੀ ਕੀ ਪ੍ਰੋਬਲਮਸ ਮੇਜਰ ਪ੍ਰੋਬਲਮ ਤੇ ਹੈ ਹੈਗੀਆਂ ਕਿ ਅਸੀਂ 17 ਤੋਂ ਇੱਥੇ ਹੈਗੇ ਆਏ ਹੋਏ 18 ਤੋਂ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਮੰਦਰ ਲਈ ਅਪਲੀਕੇਸ਼ਨਾਂ ਦਿੱਤੀ ਹੋਈਆਂ ਉਹਨਾਂ ਲਈ ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ ਦੇ ਪੈਸੇ ਵੀ ਸਾਥੋ ਜਮ੍ਹਾਂ ਕਰਾਏ ਹੋਏ 10% ਉਹਦੇ باوجود ਦੀ ਕੋਈ ਸੁਣਾਈ ਨਹੀਂ ਹੈਗੀ ਔਰ ਸੈਕੰਡਲੀ ਕੀ ਹੈਗਾ ਕਿ ਸਭ ਨਾਲ ਵੱਡੀ ਮੇਜਰ ਪ੍ਰੋਬਲਮ ਹੈ ਆਉਂਦੀ ਹੈ ਕਿ ਜਿਹੜਾ ਵੀ ਸੀਏ ਅਪੁਆਇੰਟ ਹੁੰਦਾ ਉਹ 5-6 ਮਹੀਨੇ ਦੀ ਟਰਾਂਸਫਰ ਕਰਕੇ ਕਰਾ ਕੇ ਚਲਾ ਜਾਂਦਾ ਹੈਗਾ ਔਰ ਉਹ ਸਾਡੀ ਫਾਈਲ ਉੱਥੇ ਦੀ ਉੱਥੇ ਹੀ ਰਹਿੰਦੀ ਹੈ ਕਿ ਉਹਦੇ ਤੋਂ ਕੋਈ ਕਾਰਵਾਈ ਨਹੀਂ ਹੁੰਦੀ ਔਰ ਜੇ ਅਪੁਆਇੰਟਮੈਂਟ ਲੈਂਦੇ ਆ ਗਏ ਤਾਂ ਸਾਨੂੰ ਅਪੁਆਇੰਟਮੈਂਟ ਹੀ ਨਹੀਂ ਮਿਲਦੀਆਂ ਆ ਗੀਆਂ ਜੇ ਜਾਇਦਾਗਾ ਤੇ ਉੱਥੇ ਕੋਈ ਅਫਸਰ ਨਹੀਂ ਮਿਲਦਾ ਸਾਨੂੰ ਕਿਹੜੀ-ਕਿਹੜੀ ਕੰਪਲੇਂਟਸ ਕੀਤੀਆਂ ਗਈਆਂ ਕਿਹੜੀ-ਕਿਹੜੀ ਪ੍ਰੋਬਲਮ ਦੀਆਂ ਕੰਪਲੇਂਟਸ ਤਾਂ ਬਹੁਤ ਹੈਗੀਆਂ ਸਟਰੀਟ ਲਾਈਟ ਇੱਥੇ ਪ੍ਰੋਪਰ ਨਹੀਂ ਜਗਦੀ ਹੈਗੀਆਂ ਸਾਰੇ ਜਾ ਕੇ ਹੁ ਸਾਰੇ ਸੈਰ ਕਰਦੇ ਆ ਸਵੇਰੇ ਸ਼ਾਮ ਨੇਰੇ ਚ ਸੈਰ ਕਰਨੀ ਪੈਂਦੀ ਆ ਸਾਨੂੰ ਫੋਨਾਂ ਦੀਆਂ ਲਾਈਟਾਂ ਆਪਣੀਆਂ ਜਗਾਉਣੀਆਂ ਪੈਂਦੀਆਂ ਸੈਰ ਕਰਨ ਲਈ ਔਰ ਸੈਕੰਡਲੀ ਹੈਗਾ ਜਿਹੜਾ ਕਿ ਪੁਲ ਬਣਿਆ ਗਿਆ ਉਹਦੇ ਵੱਲ ਅੱਗੇ ਕਹਿ ਕੇ ਆ ਗਿਆ ਦੁਬਾਰਾ ਕਹਿੰਦੇ ਆ ਗਿਆ ਕਿ ਸਟਰੀਟ ਲਾਈਟਾਂ ਦੇ ਜਿਹੜੇ ਹੈਗੇ ਲਾਈਟ ਪੋਲ ਲੱਗੇ ਹੋਏ ਆ ਬਿਜਲੀ ਦੇ ਪੋਲ ਲੱਗੇ ਹੋਏ ਆ ਨਾ ਪੁੱਡਾ ਨੇ ਅਜੇ ਤੱਕ ਪੈਸੇ ਜਮ੍ਹਾਂ ਕਰਾਏ ਆ 6 ਮਹੀਨੇ ਪੁਲਾਂ ਬਣਿਆ ਨੂੰ ਹੋ ਗਿਆ ਤੇ ਇਹ ਪੁੱਡਾ ਕਲੋਨੀ ਦਾ ਥੋੜਾ ਪੈਸੇ ਜਮ੍ਹਾਂ ਕਰਾਣੇ ਆਗੇ ਤੇ ਇਹ ਪੁੱਡਾ ਨੇ ਜਮ੍ਹਾਂ ਕਰਾਣੇ ਆਗੇ ਨਾ ਕਿ ਕਲੋਨੀ ਵਾਸੀਆਂ ਨੇ ਕਰਾਣੇ ਆਗੇ ਹਰ ਕੰਮ ਡਿਲੇ ਹੁੰਦਾ ਹੈਗਾ ਕੋਈ ਵੀ ਕੰਮ ਇਹ ਕਰਕੇ ਰਾਜੀ ਨਹੀਂ ਹੈਗਾ ਡਿਪਾਰਟਮੈਂਟ ਸੜਕਾਂ ਕੁਝ ਕਰਾ ਦੀ ਬਿਜਲੀ ਕਹ ਰਹੀ ਹੈ 10 ਦਿਨਾਂ ਤੋਂ ਬੰਦ ਹੈ ਕੀ ਕਾਰਨ ਲੱਗਦਾ ਉਹਦਾ ਇਹਦਾ ਕਾਰਨ ਤੇ ਹੁਣ ਬਿਜਲੀ ਵਾਲੇ ਹੀ ਦੱਸ ਸਕਦੇ ਜਾਂ ਪੁੱਡਾ ਦੇ ਜੇ ਆਈ ਜਾਂ ਜਿਹੜੇ ਵੀ ਇੰਜੀਨੀਅਰ ਹੈਗੇ ਉਹ ਆਂਦੇ ਹੀ ਨਹੀਂ ਹੈਗੇ ਇੱਥੇ ਐਸ ਡੀਓ ਵਗੈਰਾ ਅੰਮ੍ਰਿਤਸਰ ਜਾਣਾ ਪੈਂਦਾ ਹੈ 150 ਏਕੜ ਚਾ ਕਲੋਨੀ ਹੈਗੀ ਇੱਥੇ ਇਹਨਾਂ ਨੇ ਇੱਕ ਦਫ਼ਤਰ ਕਿਉਂ ਨਹੀਂ ਬਣਾਇਆ ਜਿਹੜਾ ਕਿ ਇੱਥੇ ਹੋਣਾ ਚਾਹੀਦਾ ਹੈ ਕਲੋਨੀ ਦੇ ਵਿੱਚ ਛੱਟੇ ਵਿੱਚ ਕੋਈ ਨਹੀਂ ਬੰਦਾ ਕੋਈ ਨਹੀਂ ਬੰਦਾਗਾ ਜੀ ਇਹ ਜਿਹੜੀ ਪੁੱਡਾ ਦੀ ਕਲੋਨੀ ਬਣੀ ਗਰਦਾਸਪੁਰ ਦੇ ਵਿੱਚ ਬ ਇਹਦੇ ਵਿੱਚ ਸਮੱਸਿਆ ਦਾ ਭੰਡਾਰ ਆ ਸਭ ਤੋਂ ਪਹਿਲੀ ਸਮੱਸਿਆ ਜਿਹੜੀ ਆ ਮੇਜਰ ਇਹ ਕਲੋਨੀ ਵਾਸੀਆਂ ਨੂੰ ਬਿਜਲੀ ਦੀ ਆ ਕਈ ਦਿਨਾਂ ਤੋਂ ਇਹਨਾਂ ਦੇ 50 60 ਘਰਾਂ ਦੀ ਬਿਜਲੀ ਜਿਹੜੀ ਬੰਦ ਆ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਵੇਖੀਏ ਤੇ 1 ਕਰੋੜ ਕਰੋੜ ਰੁਪਏ ਦਾ ਇਹਨਾਂ ਲੋਕਾਂ ਨੇ ਸਰਕਾਰ ਕੋਲੋਂ ਪਲਾਟ ਕਰੀ ਤਿਆ ਇਹਨਾਂ ਨੇ ਆਪਣੇ ਰਿਟਾਇਰਮੈਂਟ ਦੀ ਜਮਾ ਪੂੰਜੀ ਜਾਂ ਆਪਣੀਆਂ ਤਨਖਾਹਾਂ ਤੇ ਲੋਨ ਲੈ ਕੇ ਪਲਾਟ ਲਏ ਆ ਸਾਰੀ ਸਾਰੀ ਉਮਰ ਦੀ ਕਮਾਈ ਜਿਹੜੀ ਸਰਕਾਰ ਨੂੰ ਦਿੱਤੀ ਸਰਕਾਰ ਨੂੰ ਇਹਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਭ ਤੋਂ ਪਹਿਲੇ ਆਧਾਰ ਤੇ ਹੱਲ ਕਰਨਾ ਚਾਹੀਦਾ ਸੀ ਜੇਕਰ ਕੋਈ ਪ੍ਰਾਈਵੇਟ ਕਲੋਨੀ ਲਾਈਜ਼ਰ ਕਲੋਨੀ ਕੱਢਦਾ ਤੇ ਇਹ ਆਪਣੀਆਂ ਹਦਾਇਤਾਂ ਦਾ ਬੋਰਡ ਲਾ ਦਿੰਦੇ ਆ ਵੀ ਸਭ ਤੋਂ ਪਹਿਲਾਂ ਆਹਦੀ ਚਾਰਦੀਵਾਰੀ ਕਰਾਓ ਜੀ ਉਹਦੇ ਬਾਅਦ ਸੀਵਰੇਜ ਉਹਦੇ ਬਾਅਦ ਵਾਟਰ ਟ੍ਰੀਟਮੈਂਟ ਪਲਾਂਟ ਉਹਦੇ ਬਾਅਦ ਚ ਪੀਣ ਵਾਲੇ ਪਾਣੀ ਤੇ ਉਹਦੇ ਬਾਅਦ ਸਿਕਿਉਰਿਟੀ ਪਰਪਸ ਇਹ ਉਹ ਫਿਰ ਪਾਰਕਾਂ ਦੀ ਗੱਲ ਆ ਜਾਂਦੀ ਆ ਇਹ ਪੁੱਡਾ ਕਲੋਨੀ ਦੇ ਵਿੱਚ ਨਾ ਇਹਦੀ ਚਾਰਦੀਵਾਰੀ ਪੂਰੀ ਹੈ ਇਹਨੂੰ ਕੱਟੀ ਨੂੰ ਘੱਟੋ ਘੱਟ 12 ਸਾਲ ਹੋ ਗਏ ਨਾ ਇਹਦੀ ਚਾਰਦੀਵਾਰੀ ਨਾ ਇਹਦਾ ਪੂਰਾ ਸੀਵਰੇਜ ਚੱਲਣ ਡਿਆ ਨਾ ਲੋਕਾਂ ਦੇ ਘਰਾਂ 'ਚ ਪੀਣ ਵਾਲਾ ਪਾਣੀ ਪਹੁੰਚਣ ਡਿਆ ਐਸ ਵੇਲੇ ਅਸੀਂ ਖਲੋਤੇ ਆ ਪਾਰਕ ਦੇ ਵਿੱਚ ਤੇ ਮੈਨੂੰ ਕਿਸੇ ਪੱਖੋਂ ਵੇਖੋ ਪਾਰਕੇ ਲੱਭਣ ਹੀ ਨਹੀਂ ਲਈ ਇਹ ਆਉ ਲੱਗਣ ਡਿਆ ਜਿ ਤਰ੍ਹਾਂ ਕੋਈ ਟੋਵਾ ਪਟਿਆ ਇਹਨਾਂ ਨੇ ਤੇ ਉਹਦੇ ਵਿੱਚ ਅਸੀਂ ਖਲੋਤੇ ਆ ਨਾ ਇੱਥੇ ਕੋਈ ਪਾਰਕ ਵਾਲੀ ਸਹੂਲਤ ਨਾ ਕੋਈ ਝੁੱਲੇ ਆ ਬੱਚਿਆਂ ਦੇ ਨਾ ਇੱਥੇ ਕੋਈ ਐਕਸਰਸਾਈਜ਼ ਮਸ਼ੀਨ ਲੱਗੀ ਆ ਨਾ ਪਾਰਕ ਦੀ ਬਾਉਂਡਰੀ ਵਾਲ ਵੇਖੋ ਇਹ ਜਿਹੜਾ ਸਰਾਸਰ ਧੱਕਾ ਹੋ ਰਿਹਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਡੇਰਿਆਂ ਨੂੰ ਬੱਤੀ ਜਿਹੜੀ ਪ੍ਰੋਪਰ ਜਾਣਦੀ ਆ ਪੁੱਡਾ ਦੇ ਵਿੱਚ ਬੱਤੀ ਨਹੀਂ ਆਉਂਦੀ ਜੇਕਰ ਇਹ ਸਮੱਸਿਆ ਦਾ ਹੱਲ 2-3 ਦਿਨਾਂ ਦੇ ਵਿੱਚ ਵਿੱਚ ਪੁੱਡਾ ਨੇ ਨਾ ਕੀਤਾ ਤੇ ਮਜਬੂਰਨ ਸਾਨੂੰ ਰੋਜ਼ ਪ੍ਰਦਰਸ਼ਨ ਕਰਨਾ ਪਏਗਾ ਜਿਹਦੇ ਵਿੱਚ ਘੱਟੋ-ਘੱਟ ਹਜ਼ਾਰ ਘਰ ਤੇ ਪੁੱਡਾ ਦਾ ਹੀ ਆ ਬਾਕੀ ਅਸੀਂ ਪਿੰਡਾਂ 'ਚ ਵੀ ਕਾਲ ਕਰ ਦੇਣੀ ਆ ਪਿੰਡਾਂ 'ਚ ਵੀ ਟਰਾਲੀਆਂ ਭਰ ਕੇ ਜਿਹੜੀਆਂ ਸਾਡੇ ਜਥੇਬੰਦੀ ਦੀ ਆ ਜਣੀ ਆ ਉਹਨਾਂ ਚਿਰ ਅਸੀਂ ਹਿਲਣਾ ਨਹੀਂ ਜਿੰਨਾ ਚਿਰ ਇਹ ਕਲੋਨੀ ਦਾ ਸਾਰਾ ਸਮੱਸਿਆ ਦਾ ਹੱਲ ਨਹੀਂ ਹੁੰਦਾ ਜਹਦਰ ਸੁੱਚਾ ਸਿੰਘ ਸਚੇਤਗੜ ਜੋ ਕਾਫੀ ਪਿਛਲੇ 500 ਸਾਲ ਤੋਂ ਪੁੱਡਾ ਕਲੋਨੀ 'ਚ ਰਹਿ ਰਹੇ ਆਂ ਆਏ ਸੀ ਅਸੀਂ ਪਿੰਡਾਂ ਤੋਂ ਅਈ ਪੁੱਡਾ ਕਲੋਨੀ ਚੱਲੇ ਆਂ ਉੱਥੇ ਵਧੀਆ ਸ਼ਹਿਰ ਆ ਵਧੀਆ ਸਹੂਲਤਾਂ ਹੋਣਗੀਆਂ ਪਰ ਇੱਥੇ ਆ ਕੇ ਪਤਾ ਲੱਗਿਆ ਕਿ ਅਸੀਂ ਤੇ ਪਿੰਡਾਂ ਨਾਲੋਂ ਵੀ ਵੱਧ ਤੋਂ ਬੱਤਰ ਬੱਤਰ ਹੋ ਗਏ ਆਂ ਔਰ ਇੱਥੇ ਹੀ ਬਸ ਨਹੀਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਅਸੀਂ ਰਹਿ ਰਹੇ ਆ 6-7 ਸਾਲ ਤੋਂ 6-7 ਸਾਲ ਤੋਂ ਨਾ ਕੋਈ ਸਫਾਈ ਦਾ ਪ੍ਰਬੰਧ ਆ ਨਾ ਕੋਈ ਬਿਜਲੀ ਦਾ ਪ੍ਰਬੰਧ ਆ ਨਾ ਇੱਥੇ ਕੋਈ ਪਾਰਕਾਂ ਦਾ ਪ੍ਰਬੰਧ ਆ ਅਜੇ ਸਾਡੇ ਉਧਰ ਜਿਹੜੀ ਪਹਿਲੀ ਕਲੋਨੀ ਆ ਉੱਥੇ ਵੀ ਕੋਈ ਐਸਾ ਜਿਹੜੀਆਂ ਸਹੂਲਤਾਂ ਚਾਹੀਦੀਆਂ ਨੇ ਪਟਿਆਲਾ ਵੱਲੋਂ ਉਹ ਕੋਈ ਸਹੂਲਤ ਨਹੀਂ ਆ ਜਿਹੜੇ ਨਵੇਂ ਵੀਰ ਸਾਡੇ ਇੱਥੇ ਆ ਕੇ ਪਿਛਲੇ 7-8 ਸਾਲ ਤੋਂ ਆਪਣਾ ਘਰ ਬਣਾਏ ਹੋਏ ਨੇ ਔਰ ਇਹਨਾਂ ਦੀ ਐਡੀ ਮਾੜੀ ਹਾਲਤ ਆ ਵੀ ਪਿਛਲੇ 10 ਦਿਨ ਤੋਂ ਇਹਨਾਂ ਦੇ ਘਰਾਂ 'ਚ ਬੱਤੀ ਨਹੀਂ ਆ ਰਹੀ ਕਿੱਡੀ ਮਾੜੀ ਗੱਲ ਆ ਔਰ ਇਹਨਾਂ ਲੋਕਾਂ ਨੇ ਸਾਰਿਆਂ ਨੇ ਲੋਨ ਲੈ ਕੇ ਸਾਰਿਆਂ ਨੇ ਆਪਣੇ ਘਰ ਪਿੰਡਾਂ ਤੋਂ ਜਾਇਦਾਦਾਂ ਵੇਚ ਕੇ ਇੱਥੇ ਆਏ ਸੀਗੇ ਵੀ ਚਲੋ ਸਾਨੂੰ ਸਾਰੀਆਂ ਸਹੂਲਤਾਂ ਹੋਣਗੀਆਂ ਪਰ ਇੱਕ ਵੀ ਸਹੂਲਤ ਇੱਥੇ ਪੁੱਡਾ ਵਾਲੀ ਨਹੀਂ ਮਿਲਦੀ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਗੱਲਾਂ ਤੇ ਬਹੁਤ ਜਾਦੀਆਂ ਨੇ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਕੀਤੀਆਂ ਨੇ ਔਰ ਮੈਂ ਜ਼ਿਆਦਾ ਨਾ ਜਾਂਦਾ ਹੋਇਆ ਬੇਨਤੀ ਕਰੂੰਗਾ ਫਿਲਹਾਲ ਕਿ ਇਹ ਜਿਹੜਾ ਬੱਤੀ ਆ ਉਹ ਤੁਰੰਤ ਬਹਾਲ ਕੀਤੀ ਜਾਵੇ ਜਿਹੜੀਆਂ ਸਹੂਲਤਾਂ ਲਈ ਅਸੀਂ ਪਹਿਲਾਂ ਜਾ ਕੇ ਪੁੱਡਾ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਜਿਵੇਂ ਕਿ ਪੁਲ ਪੁਲ ਤੇ ਬਣ ਗਿਆ ਔਰ ਉਹ ਪੁਲ ਦੇ ਨਾਲ ਜਿਹੜੀਆਂ ਸਾਡੀਆਂ ਹੈਗੀਆਂ ਨੇ ਗਲੇ ਆ ਉਹ ਬੰਦ ਕਰਨ ਵਾਲੇ ਆ ਕੁੱਤੇ ਕਾਫੀ ਜਿਹੜੇ ਆ ਉਹ ਸਾਰੀ ਕਲੋਨੀ ਚ ਫਿਰਦੇ ਆ ਔਰ ਇੱਕ ਦੋ ਇਹੋ ਜਿਹੇ ਵਾਰਦਾਤਾ ਵੀ ਹੋਈਆਂ ਨੇ ਜਿਨ੍ਹਾਂ ਕਰਕੇ ਸਾਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਡੰਗਰ ਆ ਕੇ ਵੜ ਜਾਂਦੇ ਨੇ ਉਹਨਾਂ ਦਾ ਚੋਰੀਆਂ ਇੱਥੇ ਹੋ ਰਹੀਆਂ ਨੇ ਹੋਰ ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਇੱਥੇ ਨਹੀਂ ਬੋਲਣਾ ਚਾਹੁੰਦਾ ਇਹ ਸਾਰੀਆਂ ਗੱਲਾਂ ਦਾ ਸਾਨੂੰ ਜਿਹੜਾ ਪਿੰਡਾਂ ਤੋਂ ਵੀ ਮੀਟਿੰਗ 'ਚ ਕੀ ਫੈਸਲਾ ਲਿਆ ਗਿਆ ਮੀਟਿੰਗ 'ਚ ਫੈਸਲਾ ਇਹ ਲਿਆ ਵੀ ਜੇ ਤੇ ਦੇਖਿਏ ਮੈਂ ਸਮਝਦਾ ਵੀ ਪ੍ਰਸ਼ਾਸਨ ਸਾਡੀ ਗੱਲ ਸੁਣੂਗਾ ਜੇਕਰ ਨਹੀਂ ਸੁਣਦਾ ਤੇ ਫਿਰ ਅਸੀਂ ਇਕੱਠੇ ਹੋ ਕੇ ਧਰਨਾ ਵੀ ਦੇ ਸਕਦੇ ਹਾਂ